ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਦੋ ਅਗਸਤ ਦੋ ਹਜ਼ਾਰ ਪੱਚੀ ਨੂੰ ਸਾਉਣ ਦੇ ਮਹੀਨੇ ਦਾ ਸ਼ਨੀਵਾਰ, ਇਸ ਦਿਨ ਤੁਹਾਡੇ ਲਈ ਅਸੀਂ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਕਹਿਣ ਦਾ ਭਾਵ ਕਿ ਖਾਸ ਦਿਨ ਦਾ ਅਸੀਂ ਖਾਸ ਉਪਾਅ ਲੈ ਕੇ ਆਏ ਹਾਂ। ਇਸ ਦਿਨ ਤੁਸੀਂ ਕਾਲੇ ਤਿਲ ਦਾ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਜੇਕਰ ਤੁਸੀਂ ਇਸ ਦਿਨ ਕਾਲੇ ਤਿਲ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਤੁਸੀਂ ਕਰੋੜਾਂ ਦੇ ਵਿੱਚ ਖੇਡੋਗੇ, ਤੁਹਾਡੇ ਕੋਲ ਪੈਸਾ ਹੀ ਪੈਸਾ ਹੋ ਜਾਵੇਗਾ। ਕਿਉਂਕਿ ਜਿਹੜਾ ਦੋ ਅਗਸਤ ਦੋ ਹਜ਼ਾਰ ਪੱਚੀ ਨੂੰ ਸਾਉਣ ਦੇ ਮਹੀਨੇ ਦਾ ਸ਼ਨੀਵਾਰ ਆ ਰਿਹਾ ਹੈ, ਇਹ ਗਜ ਲਕਸ਼ਮੀ ਰਾਜਯੋਗ ਦੇ ਨਾਲ ਆ ਰਿਹਾ ਹੈ। ਇਸ ਦੇ ਨਾਲ ਨਾਲ ਲਕਸ਼ਮੀ ਨਾਰਾਇਣ ਯੋਗ ਵੀ ਬਣਨ ਜਾ ਰਿਹਾ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਦੋਨੇ ਯੋਗ ਇੰਨੇ ਜ਼ਿਆਦਾ ਸ਼ੁਭ ਯੋਗ ਨੇ ਕਿ ਤੁਹਾਨੂੰ ਮਹਾਧਨੀ ਤੋਂ ਕਰੋੜਪਤੀ ਬਣਾ ਦੇਣਗੇ। ਬਸ ਤੁਸੀਂ ਇੱਕ ਕਾਲੇ ਤਿਲ ਵਾਲੇ ਦੀਵੇ ਦਾ ਛੋਟਾ ਜਿਹਾ ਉਪਾਅ ਕਰਕੇ ਇਹ ਸਮਝ ਸਕਦੇ ਹੋ ਕਿ ਤੁਸੀਂ ਆਪਣੇ ਭਾਗ ਨੂੰ ਤੇ ਆਪਣੀ ਸੁੱਤੀ ਹੋਈ ਕਿਸਮਤ ਨੂੰ ਚਮਕਾ ਸਕਦੇ ਹੋ। ਸਾਉਣ ਦੇ ਮਹੀਨੇ ਦਾ ਇੱਕ ਇੱਕ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਤੇ ਦੁਰਲਭ ਹੁੰਦਾ ਏ। ਤੇ ਇਸੇ ਤਰ੍ਹਾਂ ਜਿਹੜਾ ਸਾਉਣ ਦੇ ਮਹੀਨੇ ਦਾ ਸ਼ਨੀਵਾਰ ਆਇਆ ਹੈ ਦੋ ਅਗਸਤ ਦੋ ਹਜ਼ਾਰ ਪੱਚੀ ਦੇ ਦਿਨ, ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਤੇ ਉੱਤਮ ਯੋਗ ਇੱਕ ਸਾਥ ਹੀ ਬਣਨ ਜਾ ਰਹੇ ਨੇ। ਤੁਸੀਂ ਇਹ ਸਮਝ ਸਕਦੇ ਹੋ ਕਿ ਜੇਕਰ ਤੁਸੀਂ ਇਸ ਦਿਨ ਦਾ, ਇਸ ਤਰੀਕ ਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਭ ਉਠਾ ਲਿਆ, ਕਹਿਣ ਦਾ ਭਾਵ ਕਿ ਇਸ ਤਰੀਕ ਤੇ ਇਸ ਦਿਨ ਨੂੰ ਤੁਸੀਂ ਸਕਿਪ ਨਾ ਕੀਤਾ, ਤਾਂ ਤੁਸੀਂ ਖੁਦ ਭਾਗਿਆਸ਼ਾਲੀ ਤਾਂ ਬਣੋਗੇ ਹੀ ਬਣੋਗੇ, ਤੁਹਾਡਾ ਭਾਗ ਤਾਂ ਚਮਕੇਗਾ ਹੀ ਚਮਕੇਗਾ। ਇਸ ਦੇ ਨਾਲ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਾਗ ਵੀ ਚਮਕ ਜਾਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਲਕਸ਼ਮੀ ਨਾਰਾਇਣ ਯੋਗ ਦੀ, ਇਹ ਬਹੁਤ ਹੀ ਜ਼ਿਆਦਾ ਸ਼ੁਭ ਤੇ ਉੱਤਮ ਮੰਨਿਆ ਜਾਂਦਾ ਹੈ। ਇਸ ਦੇ ਨਾਲ ਨਾਲ ਇਸ ਦਿਨ ਗਜ ਲਕਸ਼ਮੀ ਰਾਜ ਯੋਗ ਵੀ ਬਣਨ ਜਾ ਰਿਹਾ ਹੈ। ਇਸ ਦੇ ਨਾਲ ਨਾਲ ਜਿਹੜੇ ਲੋਕ ਸ਼ਨੀ ਦੀ ਸਾੜੇ ਸਤੀ, ਸ਼ਨੀ ਢਈਆ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ, ਜਾਂ ਫਿਰ ਉਹ ਸ਼ਨੀ ਦੀ ਕਿਸੇ ਵੀ ਪ੍ਰੋਬਲਮ, ਕਿਸੇ ਵੀ ਮਹਾਦਸ਼ਾ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਤਿਲ ਵਾਲੇ ਤੇਲ ਦਾ ਉਪਾਅ ਜ਼ਰੂਰ ਕਰਨਾ ਚਾਹੀਦਾ। ਕਾਲੇ ਤਿਲ ਦਾ ਇਸ ਦਿਨ ਉਪਾਅ ਖਾਸ ਕਰਕੇ ਕਰਨਾ ਚਾਹੀਦਾ। ਇਸੇ ਤਰੀਕੇ ਦੇ ਨਾਲ ਜੋ ਸ਼ਨੀ ਦੇਵ ਨੇ ਉਹ ਕਰਮ ਫਲ ਦਾਤਾ ਨੇ। ਵੈਸੇ ਜੇਕਰ ਗੱਲ ਕਰੀਏ ਕਿ ਸ਼ਨੀ ਦੇਵ ਬੇਸ਼ੱਕ ਸਾਰਿਆਂ ਨੂੰ ਜਦੋਂ ਵੀ ਕਿਰਪਾ ਕਰਦੇ ਨੇ, ਹੌਲੀ ਹੌਲੀ ਕਰਕੇ ਹੀ ਕਰਦੇ ਨੇ, ਪਰ ਜਦੋਂ ਧਨ ਸੁਖ ਸਮਰਿੱਧੀ ਇੰਨਾ ਜ਼ਿਆਦਾ ਕਿਰਪਾ ਕਰਦੇ ਨੇ, ਇੰਨਾ ਜ਼ਿਆਦਾ ਕਹਿਣ ਦਾ ਭਾਵ ਕਿ ਉਹਨਾਂ ਦੇ ਘਰ ਪਰਿਵਾਰ ਤੇ ਕਿਰਪਾ ਕਰ ਦਿੰਦੇ ਆ ਕਿ ਵਿਅਕਤੀ ਸੰਭਾਲ ਨਹੀਂ ਪਾਉਂਦਾ। ਇਸੇ ਤਰੀਕੇ ਦੇ ਨਾਲ ਜੋ ਲੋਕ ਸ਼ਨੀ ਦੀ ਮਹਾਦਸ਼ਾ ਜਾਂ ਕਿਸੇ ਵੀ ਪ੍ਰੋਬਲਮ ਦੇ ਕਰਕੇ ਪਰੇਸ਼ਾਨ ਰਹਿੰਦੇ ਨੇ, ਉਹ ਲੋਕ ਵੀ ਇਸ ਉਪਾਅ ਨੂੰ ਜ਼ਰੂਰ ਕਰਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਸਾਨੂੰ ਕਿੰਨੀ ਮਾਤਰਾ ਦੇ ਵਿੱਚ ਕਾਲੇ ਤਿਲ ਦੀ ਜ਼ਰੂਰਤ ਹੈ ਤੇ ਕਿਹੜੀ-ਕਿਹੜੀ ਹੋਰ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਸਾਨੂੰ ਦੋ ਤੋਂ ਤਿੰਨ ਚੁਟਕੀਆਂ ਕਾਲੇ ਤਿਲ ਦੀਆਂ ਚਾਹੀਦੀਆਂ ਨੇ। ਕਾਲਾ ਤਿਲ ਜੋ ਕਿ ਸ਼ਨੀ ਦੇਵ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਤੋਂ ਦੋ ਚੁਟਕੀ ਤੁਸੀਂ ਕਾਲੇ ਤਿਲ ਲੈ ਲੈਣੇ ਆ ਤੇ ਜਿਹੜਾ ਦੀਵਾ ਤੁਸੀਂ ਲੈਣਾ ਏ, ਦੀਵਾ ਤੁਸੀਂ ਮਿੱਟੀ ਦੇ ਮਿੱਟੀ ਦਾ ਹੀ ਲੈਣਾ ਹੈ। ਜਿਵੇਂ ਕਿ ਕਈ ਵਾਰ ਆਪਾਂ ਆਟੇ ਦਾ ਦੀਵਾ ਲੈ ਲੈਂਦੇ ਆ ਜਾਂ ਫਿਰ ਜਿਵੇਂ ਕਿ ਆਪਾਂ ਜੋਤ ਦੇ ਟਾਈਪ ਦੇ ਵਿੱਚ ਵੀ ਦੀਵਾ ਲੈ ਲੈਂਦੇ ਆ, ਉਹ ਨਹੀਂ ਲੈਣਾ। ਤੁਸੀਂ ਸਿਰਫ ਦਾ ਸਿਰਫ ਆਟੇ ਦਾ ਸੌਰੀ ਮਿੱਟੀ ਦਾ ਦੀਵਾ ਹੀ ਲੈਣਾ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣਾ ਸਰ੍ਹੋਂ ਦਾ ਤੇਲ ਤੇ ਸਰ੍ਹੋਂ ਦੇ ਤੇਲ ਦੇ ਨਾਲ ਤੁਸੀਂ ਮਿੱਟੀ ਦਾ ਦੀਵਾ ਜਿਹੜਾ ਤਿਆਰ ਕਰਨਾ ਹੈ ਗੋਲ ਬੱਤੀ ਲਗਾ ਕੇ। ਇਸ ਦੇ ਨਾਲ ਨਾਲ ਇਸੇ ਹੀ ਦੀਵੇ ਦੇ ਵਿੱਚ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕੀਤਾ ਹੋਵੇਗਾ, ਉਸੇ ਦੀਵੇ ਦੇ ਵਿੱਚ ਹੀ ਤੁਸੀਂ ਇੱਕ ਦੋ ਚੁਟਕੀਆਂ ਕਾਲੇ ਤਿਲ ਦੀਆਂ ਪਾਉਣੀਆਂ ਨੇ। ਇਸੇ ਤਰੀਕੇ ਦੇ ਨਾਲ ਇਹ ਦੀਵਾ ਤਿਆਰ ਹੋ ਗਿਆ ਹੈ ਤੇ ਜੇਕਰ ਤੁਸੀਂ ਮੰਤਰ ਬੋਲ ਸਕਦੇ ਹੋ ਤਾਂ ਜਦੋਂ ਤੁਸੀਂ ਕਾਲੇ ਤਿਲ ਇਸ ਦੀਵੇ ਦੇ ਵਿੱਚ ਪਾਉਣੇ ਆ ਤੇ ਉਹ ਪਾਉਂਦੇ ਸਮੇਂ ਤੁਸੀਂ ਮੰਤਰ ਵੀ ਬੋਲ ਸਕਦੇ ਹੋ। ਤੇ ਉਹ ਕਿਹੜਾ ਮੰਤਰ ਏ, ਕਿੰਨੀ ਵਾਰ ਬੋਲਣਾ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਸਕਦੇ ਹੋ ਜਾਂ ਫਿਰ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਮੰਤਰ ਏ ਓਮ ਸ਼ਨ ਸ਼ਨਰਾਏ ਨਮः, ਓਮ ਸਨ ਸੰਚਰਾਏ ਨਮः। ਇਹ ਮੰਤਰ ਸ਼ਨੀ ਦੇਵ ਦਾ ਬਹੁਤ ਹੀ ਜ਼ਿਆਦਾ ਮਹਾ ਸ਼ਕਤੀਸ਼ਾਲੀ ਮੰਤਰ ਏ।
ਇਸੇ ਤਰੀਕੇ ਦੇ ਨਾਲ ਕਈ ਵਾਰ ਜਦੋਂ ਅਸੀਂ ਉਪਾਅ ਕਰਦੇ ਹਾਂ, ਸਾਡੇ ਦਿਮਾਗ ਦੇ ਵਿੱਚ ਮੰਤਰ ਦਾ ਧਿਆਨ ਨਹੀਂ ਰਹਿੰਦਾ ਜਾਂ ਫਿਰ ਅਸੀਂ ਬੋਲ ਹੀ ਨਹੀਂ ਸਕਦੇ, ਬੋਲਣ ਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਹੈ। ਤੇ ਜੇਕਰ ਤੁਸੀਂ ਮੰਤਰ ਨਹੀਂ ਬੋਲ ਸਕਦੇ ਤਾਂ ਤੁਸੀਂ ਉਪਾਅ ਕਰਦੇ ਸਮੇਂ ਤੁਸੀਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਸ਼ਨੀ ਦੇਵ ਦਾ ਧਿਆਨ ਧਰ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਜਿਹੜਾ ਅਸੀਂ ਦੀਵਾ ਤਿਆਰ ਕੀਤਾ, ਇਸ ਦੀਵੇ ਨੂੰ ਅਸੀਂ ਕਿੱਥੇ ਜਗਾਉਣਾ? ਜਿਵੇਂ ਕਿ ਦੋ ਅਗਸਤ ਦੋ ਹਜ਼ਾਰ ਪੱਚੀ ਸ਼ਨੀਵਾਰ ਦੇ ਦਿਨ ਨੂੰ, ਜਿਸ ਦਿਨ ਗਜ ਲਕਸ਼ਮੀ ਰਾਜ ਯੋਗ ਤੇ ਇਸ ਦੇ ਨਾਲ ਨਾਲ ਲਕਸ਼ਮੀ ਨਾਰਾਇਣ ਯੋਗ ਬਣਨ ਜਾ ਰਿਹਾ ਹੈ। ਤੇ ਇਸ ਤਰੀਕੇ ਦੇ ਨਾਲ ਇਹ ਜਿਹੜਾ ਸਾਉਣ ਦੇ ਮਹੀਨੇ ਦਾ ਸ਼ਨੀਵਾਰ ਹੈ, ਇਹ ਕੋਈ ਸਧਾਰਨ ਨਹੀਂ ਹੈ। ਤੇ ਇਸੇ ਤਰੀਕੇ ਦੇ ਨਾਲ ਇਸ ਦੀਵੇ ਨੂੰ ਤੁਸੀਂ ਦੋ ਜਗ੍ਹਾ ਤੇ ਜਗਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਸ਼ਨੀ ਦੇਵ ਦਾ ਮੰਦਿਰ ਏ, ਕੋਈ ਮੂਰਤੀ ਏ ਬਣੀ ਹੋਈ ਏ, ਤਾਂ ਤੁਸੀਂ ਉੱਥੇ ਇਸ ਜਗ੍ਹਾ ਤੇ ਇਸ ਦੀਵੇ ਨੂੰ ਤੁਸੀਂ ਜਗਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਕਈ ਵਾਰ ਐਸੀਆਂ ਜਗ੍ਹਾ ਤੇ ਰਹਿੰਦੇ ਨੇ, ਕਹਿਣ ਦਾ ਭਾਵ ਕਿ ਕਈ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਆ, ਉੱਥੇ ਜ਼ਿਆਦਾਤਰ ਆਪਾਂ ਦੇਖੀਏ ਤਾਂ ਮੰਦਿਰ ਸਾਨੂੰ ਘੱਟ ਹੀ ਦਿਖਾਈ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਦੇ ਆਸ-ਪਾਸ ਕੋਈ ਸ਼ਨੀ ਦੇਵ ਦੀ ਪ੍ਰਤਿਮਾ, ਮੂਰਤੀ, ਬਿਲਕੁਲ ਵੀ ਕੋਈ ਚੀਜ਼ ਨਹੀਂ ਹੁੰਦੀ, ਤਾਂ ਉਹ ਲੋਕ ਇਸ ਦੀਵੇ ਨੂੰ ਕਿੱਥੇ ਜਗਾ ਸਕਦੇ ਨੇ? ਇਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਪਿੱਪਲ ਦੇ ਦਰਖਤ ਦੀ, ਜਿਸ ਪਿੱਪਲ ਦਾ ਦਰਖਤ ਹੈ ਜੋ ਕਿ ਹਰ ਇੱਕ ਜਗ੍ਹਾ ਤੇ ਹੁੰਦਾ ਹੈ, ਸ਼ਹਿਰ ਦੇ ਵਿੱਚ ਵੀ ਹੁੰਦਾ ਹੈ ਤੇ ਪਿੰਡਾਂ ਦੇ ਵਿੱਚ ਵੀ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇਸ ਦੀਵੇ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਸ਼ਾਮ ਦੇ ਸਮੇਂ, ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉੱਥੇ ਪਿੱਪਲ ਦਾ ਦਰਖਤ ਉਹਨਾਂ ਨੂੰ ਨਹੀਂ ਮਿਲਦਾ, ਤਾਂ ਉਹ ਸ਼ਨੀਦੇਵ ਦੇ ਮੰਦਿਰ ਜਾ ਕੇ ਇਸ ਦੀਵੇ ਨੂੰ ਜਗਾ ਸਕਦੇ ਆ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਕਈ ਵਾਰ ਕਨਫਿਊਜ਼ ਹੋ ਜਾਂਦੇ ਆ ਸ਼ਨੀਦੇਵ ਦੇ ਮੰਦਿਰ ਦੇ ਨਾਮ ਤੇ। ਸ਼ਨੀਦੇਵ ਦੇ ਮੰਦਿਰ ਦਾ ਇਹੀ ਮਤਲਬ ਹੁੰਦਾ ਹੈ ਕਿ ਜਿੱਥੇ ਸ਼ਨੀਦੇਵ ਦੀ ਕੋਈ ਵੀ ਮੂਰਤੀ ਬਣੀ ਹੋਵੇ, ਬਸ ਇਸ ਮੰਦਿਰ ਦੇ ਵਿੱਚ ਤੁਸੀਂ ਚਲੇ ਜਾਣਾ ਹੈ ਤੇ ਉੱਥੇ ਇਸ ਦੀਵੇ ਨੂੰ ਤੁਸੀਂ ਜਗਾਉਣਾ ਹੈ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਭਾਗ, ਤੁਹਾਡੀ ਕਿਸਮਤ ਤਾਂ ਚਮਕੇਗਾ ਹੀ ਚਮਕੇਗਾ, ਤੇ ਇਸ ਦੇ ਨਾਲ ਨਾਲ ਮਹਾ ਕਰੋੜਪਤੀ ਬਣਨ ਦੇ ਵਿੱਚ ਵੀ ਤੁਹਾਨੂੰ ਦੇਰ ਨਹੀਂ ਲੱਗੇਗੀ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਸ਼ਨੀਦੇਵ ਦੀ, ਤੇ ਸ਼ਨੀਦੇਵ ਕਿਸ ਦਾ ਧਿਆਨ ਰੱਖਦੇ ਆ, ਕਿਸ ਦਾ ਪਾਠ ਪੂਜਨ ਕਰਦੇ ਆ, ਤੇ ਉਹ ਕਰਦੇ ਆ ਮਹਾਦੇਵ ਜੀ ਦਾ। ਇਸੇ ਤਰੀਕੇ ਦੇ ਨਾਲ ਮਹਾਦੇਵ ਦਾ ਧਿਆਨ ਧਰਦੇ ਹੋਏ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਇਸ ਦੀਵੇ ਨੂੰ ਤੇ ਜਾਂ ਫਿਰ ਸ਼ਨੀਦੇਵ ਦੀ ਮੂਰਤੀ ਜਾਂ ਕੋਈ ਪ੍ਰਤਿਮਾ ਦੇ ਸਾਹਮਣੇ ਤੁਸੀਂ ਜਗਾਉਣਾ ਹੈ। ਜਦੋਂ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਇਸ ਦੀਵੇ ਨੂੰ ਜਗਾਓਗੇ ਤਾਂ ਤੁਸੀਂ ਹਰ ਹਰ ਮਹਾਦੇਵ ਬੋਲਦੇ ਹੋਏ ਇਸ ਦੀਵੇ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਜਗਾਉਣਾ ਹੈ। ਜੇਕਰ ਤੁਸੀਂ ਇਹ ਉਪਾਅ ਕਰ ਲਿਆ, ਖਾਸ ਕਰਕੇ ਇਸ ਦੋ ਅਗਸਤ ਦੋ ਹਜ਼ਾਰ ਪੱਚੀ ਸਾਉਣ ਦੇ ਮਹੀਨੇ ਦੇ ਸ਼ਨੀਵਾਰ ਦੇ ਦਿਨ, ਤੇ ਤੁਸੀਂ ਸਮਝ ਸਕਦੇ ਹੋ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਜਿਹੜਾ ਭਾਗ ਹੈ ਉਹ ਤਾਂ ਚਮਕੇਗਾ ਹੀ ਚਮਕੇਗਾ ਤੇ ਆਉਣ ਵਾਲੀਆਂ ਸੱਤ ਪੀੜ੍ਹੀਆਂ ਦਾ ਭਾਗ ਵੀ ਚਮਕੇਗਾ। ਤੇ ਛੋਟਾ ਜਿਹਾ ਇਹ ਉਪਾਅ ਜਿਹੜਾ ਅਸੀਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਏ, ਇਸ ਛੋਟੇ ਜਿਹੇ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਇਸ ਦਿਨ ਦਾ ਤੁਸੀਂ ਜ਼ਰੂਰ ਲਾਭ ਉਠਾਇਓ। ਇਸੇ ਤਰੀਕੇ ਦੇ ਨਾਲ ਦੋ ਅਗਸਤ ਨੂੰ ਲਕਸ਼ਮੀ ਨਾਰਾਇਣ ਯੋਗ ਵੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਨ੍ਹਾਂ ਦੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਰ ਬਣਿਆ ਹੋਇਆ ਹੈ ਤੇ ਭਗਵਾਨ ਵਿਸ਼ਨੂੰ ਜੀ ਜਾਂ ਫਿਰ ਕੋਈ ਵੀ ਦੇਵ ਦੇਵੀ ਦੇਵਤਾ ਜਿਹੜਾ ਤੁਹਾਡੇ ਘਰ ਦੇ ਮੰਦਰ ਦੇ ਵਿੱਚ ਕੋਈ ਤਸਵੀਰ ਫੋਟੋ ਲੱਗੀ ਹੋਵੇ ਤਾਂ ਉਹਨਾਂ ਦੇ ਤਸਵੀਰ ਫੋਟੋ ਦੇ ਸਾਹਮਣੇ ਇੱਕ ਦੀਵਾ ਗੋਲ ਬੱਤੀ ਵਾਲਾ ਤੁਸੀਂ ਜ਼ਰੂਰ ਉਹਨਾਂ ਦੀ ਤਸਵੀਰ ਫੋਟੋ ਦੇ ਸਾਹਮਣੇ ਤੁਸੀਂ ਜਗਾਉਣਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਇਸ ਯੋਗ ਦੇ ਵਿੱਚ ਕਰ ਲਓਗੇ ਤਾਂ ਸਮਝ ਲਓ ਕਿ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਓਗੇ ਤੇ ਤੁਹਾਡੀ ਜ਼ਿੰਦਗੀ ਦਾ ਹਰ ਇੱਕ ਕਸ਼ਟ ਜਿਹੜਾ ਉਹ ਦੂਰ ਹੋ ਜਾਵੇਗਾ। ਬਹੁਤ ਹੀ ਜ਼ਿਆਦਾ ਸ਼ੁਭ ਤੇ ਉੱਤਮ ਤਿਥੀ ਆ ਰਹੀ ਹੈ ਇਹ ਤਰੀਕ ਦੋ ਅਗਸਤ ਦੋ ਹਜ਼ਾਰ ਪੱਚੀ। ਇਸ ਦਿਨ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੈ, ਮੇਨ ਗੇਟ ਤੇ ਵੀ ਤੁਸੀਂ ਦੀਵਾ ਜ਼ਰੂਰ ਜਗਾਇਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ ਤੇ ਛੋਟੀ ਜਿਹੀ ਜਾਣਕਾਰੀ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸੀ ਏ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।